ਕੀ ਹਾਲ ਆ ਜੀ? 23 ਮਈ 2024 ਦੀਆਂ ਬਾਜੀਆਂ ਦੇ ਨਤੀਜੇ ਲੈ ਕੇ ਆਏ ਆ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਆਪਣੇ ਨੂੰ ਕਰਿਓ ਸਬਸਕ੍ਰਾਈਬ। ਹਾਂਜੀ, ਪਹਿਲੀ ਬਾਜੀ ਆ ਗਈ ਪਿੰਡ ਕਰੜਵਾਲਾ, ਰਾਜਸਥਾਨ। 79 ਉੱਡੇ ਸੀਗੇ 3200 ਮੁੱਢ ਨੂੰ। 3:40 ਤੇ ਬਾਜੀ ਨਿਬੜੀ ਜੀ। ਪਹਿਲਾ ਨੰਬਰ ਕਾਲੂ ਰਾਜਪੁਰਾ ਫਰਿੱਜ, ਦੂਜਾ ਜੀ ਭੂੰਡਾ ਬੇਗਾ ਪੱਖਾ, ਤੀਜਾ ਮੂਸ਼ੀ ਮੂਲਿਆਂ ਵਾਲੀ ਕੱਪ ਤੇ ਚੌਥਾ ਜੋਤੀ ਮਲੋਟ ਸਾਂਝੀ। ਇਹਨਾਂ ਚਾਰਾਂ ਕਬੂਤਰਾਂ 'ਚ ਹੋ ਗਈ ਜੀ ਬਾਜੀ ਸਾਂਝੀ। ਫਰਿੱਜ ਲੈ ਗਿਆ ਕਾਲੂ ਰਾਜਪੁਰਾ। ਇਹ ਦੋ ਅਗਲੀ ਬਾਜੀ ਆ ਗਈ ਜੀ ਪਿੰਡ ਝੰਡਾ ਕਲਾਂ ਮਾਨਸਾ, 49 ਉੱਡੇ ਸੀ 3200 ਮੁੱਢ ਨੂੰ ਜੀ। 5:05 ਤੇ ਬਾਜੀ ਹੋ ਗਈ ਸੱਤਾਂ ਵਿੱਚ ਸਾਂਝੀ ਜੀ। ਪਹਿਲਾ ਨੰਬਰ ਜੀ ਪਿੰਦਰ ਸਰਸਾ ਫਰਿੱਜ, ਦੂਜਾ ਨੰਬਰ ਜਾਦੀ ਮਾਨਸਾ ਕੂਲਰ, ਤੀਜਾ ਨੰਬਰ ਜੀ ਸਰਜੀਤ ਉੱਡਤ ਪੱਖਾ। ਤਿੰਨ ਇਨਾਮ ਸੀਗੇ ਜੀ, ਇਹਨਾਂ ਤਿੰਨਾਂ ਇਨਾਮਾਂ ਨੇ ਵੰਡ ਲਿਆ। ਪਿੰਡ ਜੀ ਢੰਡਿਆਣਾ, 131 ਉੱਡੇ ਸੀ 3200 ਮੁੱਢ ਨੂੰ। 8 'ਚ ਹੋ ਗਈ ਸਾਂਝੀ ਜੀ, 6:50 ਤੇ ਬਾਜੀ ਨਿਬੜ ਗਈ। Taran USA motorcycle, Pali Charheri cup, Keepa Isowal cup, Bahadur Bhangrana, Rajwinder Rane Majra, Pali Charheri, Binda Jhampur ਤੇ ਧਰਮਿੰਦਰ ਜੋਤ। ਫਿਰ ਆ ਗਿਆ ਜੀ ਪਿੰਡ ਝੋਕ ਸਰਕਾਰੀ ਫਰੀਦਕੋਟ, 78 ਉੱਡੇ ਸੀਗੇ 2200 ਮੁੱਢ ਨੂੰ। 4:46 ਤੇ ਬਾਜੀ ਨਿਬੜੀ, 8 ਚ ਹੋ ਗਈ ਸਾਂਝੀ ਜੀ। ਸ਼ਨੀ ਨਵਾਂ ਕਿਲਾ, ਬਿੰਦਰ ਕਿੰਗਰਾ, ਗੁਰਮੇਲ ਮਾਣੇ ਵਾਲਾ, ਜੈਸਮ ਸ਼ੇਰ ਸਿੰਘ ਵਾਲਾ, ਧਰਮਿੰਦਰ ਮੌੜ, ਜੋਰਾ ਮੁਬਾਰਾ, ਭਿੰਦਾ ਝੋਟੀ ਵਾਲਾ, ਗੁਰਪ੍ਰੀਤ ਵੜਿੰਗ ਜੀ। ਇਹ ਤੋਂ ਬਾਅਦ ਆ ਗਈ ਜੀ ਬਾਜੀ ਪਿੰਡ ਕੁੱਪ ਕਲਾਂ ਦੀ ਜੀ। ਇਹ ਬਹੁਤ ਵੱਡੀ ਬਾਜੀ ਸੀ, ਪੰਜ ਮੋਟਰਸਾਈਕਲ ਸੀਗੇ ਇੱਥੇ, 120 ਕਬੂਤਰ ਉੱਡੇ ਸੀਗੇ ਜੀ, 5000 ਮੁੱਢ ਨੂੰ। 2000 ਦਾ ਲੱਗਿਆ ਸੀ ਵਾਧਾ ਜੀ। 6 ਕਬੂਤਰਾਂ 'ਚ ਹੋ ਗਈ ਬਾਜੀ ਸਾਂਝੀ ਤੇ 7 ਵਜੇ ਬਾਜੀ ਨਿਬੜ ਗਈ ਸੀਗੀ ਜੀ। ਮਨਪ੍ਰੀਤ ਸੰਗਤੀ ਵਾਲਾ ਮੋਟਰਸਾਈਕਲ ਪਲੱਸ 2500 ਦੀ ਜਿੱਤ, ਪੱਪੂ ਰੰਗੂਵਾਲ ਮੋਟਰਸਾਈਕਲ ਪਲੱਸ 1500 ਦੀ ਜਿੱਤ, ਸੋਨੀ ਮਾਨਕ ਮਾਜਰਾ ਫਰਿੱਜ ਪਲੱਸ ਵਾਧਾ ਪਲੱਸ 1000 ਦੀ ਜਿੱਤ ਤੇ ਮੋਟਰਸਾਈਕਲ ਜੀ, ਤੇ ਸਰਦਾਰ ਗਰੁੱਪ ਸਾਹੜ ਮੋਟਰਸਾਈਕਲ ਤੇ ਸਾਂਝੀ ਜੀ, ਤੇ ਚੈਰੀ ਜਰਗੜੀ ਮੋਟਰਸਾਈਕਲ ਪਲੱਸ ਸਾਂਝੀ, ਤੇ ਭਵਨਪ੍ਰੀਤ ਰੱਬੋ ਜੀ, ਇਹਦਾ ਛੇਵਾਂ ਨੰਬਰ ਬਣਿਆ, ਇਹਦੀ ਹੋਈ ਹੈ ਜੀ ਇਕੱਲੀ ਸਾਂਝੀ।